ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ।
ਇਹ ਗੁਰਜੋਤ ਬਾਈ ਹਾਕੀ ਵਾਲੇ ਜਿਹੜੇ, ਉਹਨਾਂ ਦਾ ਹੀ ਘਰ ਹੈ ਜੀ?
ਹਾਂਜੀ, ਉਹਨਾਂ ਦਾ ਘਰ ਹੈ। ਹਾਂਜੀ
ਪਹਿਲਾਂ ਇਸ ਛੋਟੇ ਜਿਹੇ ਪਿੰਡ ਦੇ ਵਿੱਚੋਂ ਅੰਕਲ ਸ਼ੁਰੂਆਤ ਹੋਈ ਹੋਊਗੀ ਗੁਰਜੋਤ ਬਾਈ ਦੀ।
ਹਾਂਜੀ, ਕਿਉਂਕਿ ਇਸ ਪਿੰਡ ਦੇ ਵਿੱਚ ਤਾਂ ਗਰਾਊਂਡ ਵੀ ਹੈ ਨਹੀਂ।
ਟੀਵੀ ਤੱਕ ਨਹੀਂ ਸੀ ਘਰ ਦੇ ਵਿੱਚ ਪੁੱਤ ਦਾ ਮੈਚ ਦੇਖਣਾ।
ਹਾਂਜੀ, ਆ ਛੋਟਾ ਜਿਹਾ ਟੀਵੀ ਹੁੰਦਾ ਸੀ ਪਹਿਲਾਂ, ਫਿਰ ਉਹ ਇਹਦੇ ਵਿੱਚ ਮੈਚ ਨਹੀਂ ਸੀ ਤਾਂ ਫਿਰ ਉਹਨਾਂ ਨੇ ਇਹ ਲਿਆਂਦੀ, ਕਹਿੰਦੇ ਐਲ ਸੀ ਡੀ ਲੈ ਕੇ ਆਓ ਤਾਂ ਲਿਆ ਕੇ ਤੇ ਮੇਰਾ ਮੈਚ ਦੇਖੋ।
ਫਿਰ ਅੰਕਲ ਬੜਾ ਛੋਟਾ ਜਿਹਾ ਘਰ, ਇੱਕ ਕਮਰੇ 'ਚ ਕਹਿੰਦੇ ਜ਼ਿੰਦਗੀ ਕੱਟੀ ਤੁਸੀਂ ਸਾਰੀ।
ਹਾਂਜੀ ਹਾਂਜੀ, ਇੱਕੋ ਹੀ ਕਮਰਾ ਸੀ, ਇੱਕ ਕਮਰੇ ਦੇ ਵਿੱਚ ਹੀ ਅਠਾਰਾਂ ਉੱਨੀ ਸਾਲ ਰਹੇ।
ਹਾਂ ਹਾਂ, ਅੱਛਾ, ਹਾਂ
ਛੋਟੇ ਜਿਹੇ ਘਰ ਦੇ ਵਿੱਚ ਹੀ ਉੱਥੇ ਕੀ ਨੇ ਐ ਹਾਕੀ ਮਾਰੀ ਜਾਣੀ, ਕਦੀ ਇੱਧਰ ਮਾਰ, ਕਦੀ ਇੱਧਰ ਮਾਰ, ਉੱਥੇ ਕੀ ਖੇਡੀ ਜਾਣਾ।
ਹਾਂ, ਅੱਛਾ। ਉਹ ਟਾਪਾ ਕਟੂਪਾ ਵੀ ਕਹਿੰਦੇ ਤੁਹਾਡੇ ਤੋਂ ਬਹੁਤ ਚੜ੍ਹਦਾ ਰਿਹਾ ਗੁਰਜੋਤ ਬਾਈ ਦਾ।
ਹਾਂਜੀ, ਜਿੱਦਾਂ ਬਾਹਲਾ ਨਹੀਂ ਸੀ ਤਾਂ ਜਿੱਦਾਂ ਕਹਿ ਦਿੰਦੇ
ਸੋਚਿਆ ਸੀ ਆਂਟੀ ਵੀ ਪੁੱਤ ਇਸ ਮੁਕਾਮ ਤੇ ਪਹੁੰਚੇਗਾ?
ਨੇ ਮਹਾਰਾਜ ਦੀ ਕਿਰਪਾ ਨਾਲ ਇੱਥੇ ਚਲੇ ਗਿਆ, ਬਾਕੀ ਉਹਦੀ ਮਿਹਨਤ ਆ, ਬਾਕੀ ਮਹਾਰਾਜ ਦੀ ਕਿਰਪਾ ਆ।
ਜਦੋਂ ਪਹਿਲੀ ਵਾਰ ਹਾਕੀ ਮੰਗੀ ਹੋਊ ਜਾਂ ਸਮਾਨ ਮੰਗਿਆ ਹੋਊ ਹਾਕੀ ਦੇ ਨਾਲ ਰਿਲੇਟਡ, ਉਦੋਂ ਕੀ ਹਾਲਾਤ ਸੀਗੇ ਘਰ ਦੇ ਜੀ, ਕਿੱਦਾਂ ਲੈ ਕੇ ਦਿੱਤਾ ਸਮਾਨ?
ਹਾਂਜੀ, ਉਦੋਂ ਸੀਗਾ ਬਹੁਤ ਔਖਾ ਥੋੜ੍ਹਾ ਜਿਹਾ।
ਦੱਸਦੇ ਕਹਿੰਦੇ ਸੱਟਾਂ ਸੁੱਟਾਂ ਵੀ ਬਹੁਤ ਖਾਧੀਆਂ ਖੇਡਦਿਆਂ ਖੂਡਦਿਆਂ।
ਹਾਂਜੀ
ਹਾਂਜੀ, ਬਟ ਸੱਟਾਂ ਤਾਂ ਬਹੁਤ ਖਾਧੀਆਂ, ਬਹੁਤ ਵਾਰੀ ਲੱਗੀਆਂ। ਨਿੱਕਾ ਹੁੰਦਾ ਵੀ ਜਿੱਦਾਂ ਬਹੁਤ ਜ਼ਿਆਦਾ ਇਲਤ ਕਰਦਾ ਹੁੰਦਾ ਸੀਗਾ।
ਤੁਸੀਂ ਮੈਨੂੰ ਹੋਰ ਗੱਲ ਸੁਣਾਉਂਦੇ ਤੁਸੀਂ ਵੀ ਮੈਂ ਕਈਆਂ ਨੂੰ ਕਹਿੰਦਾ ਮੇਰਾ ਮੁੰਡਾ ਇੰਡੀਅਨ ਟੀਮ 'ਚ ਖੇਡਦਾ, ਲੋਕੀ ਯਕੀਨ ਨਹੀਂ ਕਰਦੇ। ਉਹ ਸੁਣਾਇਓ ਗੱਲ ਮਾੜੀ ਜੀ ਵੀ ਕਈਆਂ ਨੂੰ ਡਾਟਾ ਭੇਜਿਆ, ਕਈਆਂ ਨੇ ਖਬਰਾਂ ਨਹੀਂ ਲਾਈਆਂ।
ਨ- ਹਾਂਜੀ ਹਾਂ, ਕਹਿੰਦਾ ਸਾਨੂੰ ਸਬੂਤ ਦਿਓ।
ਅੱਛਾ ਜੀ,
ਉਹਨੂੰ ਸਬੂਤ ਵੀ ਦਿੱਤੇ ਵੀ ਦੋ ਤਿੰਨ ਵਾਰੀ ਫੋਨ ਵੀ ਕੀਤਾ, ਪਰ ਉਹਨਾਂ ਨੇ ਲਾਈ ਨਹੀਂ ਖਬਰ।
ਅੱਛਾ। ਤੁਸੀਂ ਅੰਕਲ ਜੀ ਦੁੱਧ ਦਾ ਕੰਮ ਸ਼ੁਰੂ ਤੋਂ ਹੀ ਕਰਦੇ, ਕਿੰਨੇ ਸਾਲ ਹੋ ਗਏ ਜੀ ਤੁਹਾਨੂੰ?
ਹਾਂਜੀ, ਤੀਹ ਬੱਤੀ ਸਾਲ ਹੋ ਗਏ ਸਾਨੂੰ ਦੁੱਧ ਦਾ ਕੰਮ ਕਰਦੇ ਨੂੰ।
ਅੱਛਾ, ਗੁਰਜੋਤ ਹੁਣ ਕਹਿੰਦਾ ਵੀ ਛੱਡ ਦਿਓ ਜੀ ਕੰਮ ਹੁਣ?
ਹਾਂਜੀ
ਕੀ ਕਹਿੰਦਾ?
ਹਾਂਜੀ, ਬਸ ਹੁਣ ਰੋਜ਼ ਕਹਿੰਦਾ ਵੀ ਵੀ ਤੂੰ ਐਸ਼ ਕਰ, ਗੱਡੀ ਲੈ ਲਾ।
ਹਾਂ, ਨਾਲ ਹੁਣ ਉਹ ਰੀਝਾਂ ਫੁੱਟ ਰਹੀਆਂ ਅੰਦਰੋਂ। ਕੀ ਕੀ ਰੀਝ ਹੈਗੀ ਗੁਰਜੋਤ ਨੂੰ ਲੈ ਕੇ?
ਹਾਂਜੀ ਹਾਂਜੀ, ਇਹ ਤਾਂ ਹੈ। ਗੁਰਜੋਤ ਨੂੰ ਲੈ ਕੇ ਇਹ ਹੀ ਆ ਵੀ ਜਦੋਂ ਬ- ਵੱਧ ਤੋਂ ਵੱਧ ਦੂਰ ਦੂਰ ਖੇਲਣ ਜਾਵੇ ਤੇ ਅਸੀਂ ਵੀ ਕਹੀਏ ਵੀ ਹਾਂ ਸਾਡਾ ਮੁੰਡਾ ਹੈ, ਪਰ ਉਹਨੇ ਬਹੁਤ ਸਾਡਾ ਉਹਦੇ ਕਰਕੇ ਸਾਨੂੰ ਬਹੁਤ ਮਾਣ ਮਿਲਿਆ ਆ। ਇਹ ਤਾਂ ਹੈ।
ਦਿਲ ਕਰਦਾ ਵੀ ਹੁਣ ਗਰਾਊਂਡ ਤੇ ਉੱਥੇ ਬਹਿ ਕੇ ਸਟੇਡੀਅਮ 'ਤੇ ਦੇਖੀਏ ਮੈਚ।
ਹਾਂਜੀ,
ਹਾਂਜੀ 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 ਹਾਂਜੀ, ਬਹੁਤ ਦਿਲ ਕਰਦਾ, ਜਦੋਂ ਕਿਤੇ ਮੌਕਾ ਮਿਲਿਆ
ਹਾਂ ਹਾਂ
ਕੋਈ ਨੀ, ਜ਼ਰੂਰ ਜਾਵਾਂਗੇ ਜਦੋਂ ਮਹਾਰਾਜ।
ਜ਼ਰੂਰ ਜਾਵਾਂਗੇ।
ਹਾਂ। ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਅੱਜ ਕਹਾਣੀ ਦੋਧੀ ਦੇ ਉਸ ਪੁੱਤ ਦੀ ਜਿਸ ਨੇ ਅੱਜ ਇੰਡੀਆ ਦਾ ਵਿਦੇਸ਼ਾਂ ਦੇ ਵਿੱਚ ਨਾਮ ਚਮਕਾਇਆ। ਅਸੀਂ ਇਸ ਟਾਈਮ ਨਕੋਦਰ ਦੇ ਪਿੰਡ ਹੁਸੈਨਾਬਾਦ ਦੇ ਵਿੱਚ ਮੌਜੂਦ ਹਾਂ, ਜਿੱਥੋਂ ਦਾ Gurjot Singh Indian hockey team ਦੇ ਵਿੱਚ ਏਸ਼ੀਅਨ ਚੈਂਪੀਅਨਸ ਟਰਾਫੀ ਖੇਡ ਰਿਹਾ। ਤਾਂ ਗੁਰਜੋਤ ਉਹਨਾਂ ਦੇ ਘਰ ਪਹੁੰਚੇ ਆ। ਕਿਵੇਂ ਇਸ ਘਰ ਤੋਂ ਉਹ ਸਫ਼ਰ ਸ਼ੁਰੂ ਕਰਕੇ ਅੱਜ ਗੁਰਜੋਤ ਇੰਡੀਅਨ ਟੀਮ ਦੇ ਵਿੱਚ ਪਹੁੰਚੇ ਨੇ। ਤਾਂ ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ।
ਇਹ ਗੁਰਜੋਤ ਬਾਈ ਹਾਕੀ ਵਾਲੇ ਜਿਹੜੇ, ਉਹਨਾਂ ਦਾ ਹੀ ਘਰ ਹੈ ਜੀ?
ਹਾਂਜੀ, ਉਹਨਾਂ ਦਾ ਘਰ ਹੈ। ਹਾਂਜੀ ਹਾਂਜੀ, ਬਹੁਤ ਬਹੁਤ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਪਹਿਲਾਂ ਤਾਂ ਜੀ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਜੀ। ਅੱਛਾ, ਇਸ ਛੋਟੇ ਜਿਹੇ ਪਿੰਡ ਦੇ ਵਿੱਚੋਂ ਅੰਕਲ ਸ਼ੁਰੂਆਤ ਹੋਈ ਹੋਊਗੀ ਗੁਰਜੋਤ ਬਾਈ ਦੀ।
ਹਾਂਜੀ, ਕਿਉਂਕਿ ਇਸ ਪਿੰਡ ਦੇ ਵਿੱਚ ਤਾਂ ਗਰਾਊਂਡ ਵੀ ਹੈ ਨਹੀਂ।
ਹਾਂ,
ਸਾਡੇ ਪਿੰਡ ਲਾਗੇ ਸਰੀਂ ਪਿੰਡ ਆ, ਤਿੰਨ ਚਾਰ ਕਿਲੋਮੀਟਰ 'ਤੇ, ਉੱਥੇ ਛੇਵੀਂ ਦੇ ਵਿੱਚ ਪੜ੍ਹਨ ਲਾਇਆ ਅਤੇ ਛੇਵੀਂ ਦੇ ਵਿੱਚ ਉੱਥੇ ਹਾਕੀ ਦੀ ਗਰਾਊਂਡ ਆ।
ਅੱਛਾ ਜੀ, ਹਾਂ, ਅੱਛਾ ਜੀ, ਠੀਕ ਹੈ,
ਉਹ ਉੱਥੇ ਨਿਆਣੇ ਖੇਡਦੇ ਖੇਡਦੇ ਦੇਖ ਕੇ ਕਹਿੰਦਾ ਮੈਨੂੰ ਵੀ ਹਾਕੀ ਲੈ ਕੇ ਦਿਓ ਮੰਮੀ, ਹਾ- ਹਾਕੀ ਖੇਡਣੀ ਆ।
ਹਾਂ, ਅੱਛਾ ਜੀ।
ਅਤੇ ਅਸੀਂ ਸਮਾਂ ਇੱਕ ਦੋ ਵਾਰੀ ਮਾਂ ਨੇ ਕਿਹਾ ਵੀ ਤੂੰ ਹਜੇ ਨਿਆਣਾ ਹੈ, ਬੱਚਾ, ਵੀ ਮੂਹਰੇ ਰੋਡ ਪੈਂਦਾ ਕ ਵੱਡਾ, ਅਤੇ ਤੁਸੀਂ ਤੂੰ ਰਹਿਣ ਦੇ।
ਹਾਂ। ਹਾਂ। ਅੱਛਾ ਜੀ।
ਕਹਿੰਦਾ ਨਹੀਂ, ਮੈਂ ਤਾਂ ਖਹਿੜੇ ਪੈ ਗਿਆ ਵੀ ਮੈਨੂੰ ਹਾਕੀ ਲੈ ਕੇ ਦਿਓ, ਵੀ ਮੈਂ ਤਾਂ ਹਾਕੀ ਖੇਡਣੀ ਖੇਡਣੀ ਆ।
ਅੱਛਾ ਜੀ। ਠੀਕ ਹੈ।
ਉਦੋਂ ਦਾ ਜਿਉਂ ਛੇਵੀਂ ਦੇ ਵਿੱਚ ਲੱਗਾ ਖੇਡਣ, ਅਤੇ ਸਰੀ ਗਰਾਊਂਡ ਦੇ ਵਿੱਚ ਹੀ ਤਿੰਨ ਤਿੰਨ ਵਾਰੀ ਸਾਈਕਲ 'ਤੇ ਜਾਣਾ ਇਹਨੇ।
ਹਾਂ। ਹਾਂ। ਅੱਛਾ ਜੀ।
ਪਹਿਲੋਂ ਸਵੇਰ ਨੂੰ ਮਿਹਨਤ ਕਰਨ ਜਾਣਾ, ਫਿਰ ਪੜ੍ਹਨ ਜਾਣਾ, ਫਿਰ ਸ਼ਾਮ ਨੂੰ ਮਿਹਨਤ ਕਰਨ ਜਾਣਾ।
ਹਾਂ। ਹਾਂ। ਹਾਂ।
ਹੂੰ ਤਿੰਨ ਤਿੰਨ ਗੇੜੇ ਇਹਨੇ ਸਾਈਕਲ 'ਤੇ ਲਾਉਣੇ।
ਠੀਕ ਹੈ।
ਅਤੇ ਬਸ ਮਹਾਰਾਜ ਦੀ ਕਿਰਪਾ ਨਾਲ ਬਈ ਗਰਾਊਂਡ ਦੇ ਵਿੱਚ ਹੀ ਛੁੱਟੀ ਵਾਲੇ ਦਿਨ ਵੀ ਸਾਰੀ ਦਿਹਾੜੀ ਗਰਾਊਂਡ ਦੇ ਵਿੱਚ ਹੀ ਰਹਿਣਾ।
ਹਾਂ। ਕਿਆ ਬਾਤ ਹੈ।
ਇਹ ਨਹੀਂ ਵੀ ਜੇ ਉਹਨਾਂ ਨੇ ਕਹਿ ਤਾ ਅੱਜ ਕੋਈ ਘਾਹ ਵੱਢਣਾ ਆ ਜਾਂ ਕੋਈ ਕਰਨਾ, ਕੋਈ ਬਹਾਨਾ ਨਹੀਂ ਲਾਉਣਾ ਵੀ ਮੈਨੂੰ ਇਹ ਠੀਕ ਨਹੀਂ।
ਹਾਂ। ਹਾਂ। ਹੂੰ।
ਸਾਰੀ ਸਾਰੀ ਦਿਹਾੜੀ ਉੱਥੇ ਸਮੋਸੇ ਖਾ ਲੈਣੇ, ਉੱਥੇ ਕੋਈ ਚੀਜ਼ ਖਾ ਲੈਣੀ, ਸਾਰੀ ਸਾਰੀ ਦਿਹਾੜੀ ਉੱਥੇ ਗਰਾਊਂਡ 'ਚ ਹੀ ਰਹਿਣਾ।
ਹਾਂ। ਕਿਆ ਬਾਤ। ਤੁਸੀਂ ਅੰਕਲ ਜੀ ਦੁੱਧ ਦਾ ਕੰਮ ਸ਼ੁਰੂ ਤੋਂ ਹੀ ਕਰਦੇ, ਕਿੰਨੇ ਸਾਲ ਹੋ ਗਏ ਜੀ ਤੁਹਾਨੂੰ?
ਹਾਂਜੀ, ਤੀਹ ਬੱਤੀ ਸਾਲ ਹੋ ਗਏ ਸਾਨੂੰ ਦੁੱਧ ਦਾ ਕੰਮ ਕਰਦੇ ਨੂੰ।
ਅੱਛਾ ਜੀ।
ਹਾਂਜੀ।
ਇਹ ਤੁਸੀਂ ਪਸ਼ੂ ਆਪ ਰੱਖੇ ਨੇ ਜਾਂ ਪਹਿਲਾਂ ਦੁੱਧ ਖਰੀਦਦੇ ਹੋ ਫਿਰ ਅੱਗੇ?
ਨਹੀਂ, ਦੁੱਧ ਇੱਦਾਂ ਹੀ ਬਈ ਘਰਾਂ ਦੇ ਵਿੱਚੋਂ ਲੈ ਕੇ, ਅਤੇ ਪਹਿਲਾਂ ਮੈਂ ਜਲੰਧਰ ਜਾਂਦਾ ਹੁੰਦਾ ਸੀ, ਸਪਲਾਈ ਕਰਦਾ ਸੀ ਘਰਾਂ ਦੇ ਵਿੱਚ ਹੀ, ਅਤੇ ਹੁਣ ਮੈਂ ਥੋੜ੍ਹੇ ਚਿਰ ਤੋਂ ਬਾਅਦ 'ਚ ਮੈਂ ਨਕੋਦਰ ਜਾਂਦਾ।
ਹਾਂ। ਠੀਕ ਹੈ ਜੀ। ਠੀਕ ਹੈ। ਮੈਂ ਦੇਖ ਰਿਹਾ ਅੰਕਲ ਬੜਾ ਛੋਟਾ ਜਿਹਾ ਘਰ, ਇੱਕ ਕਮਰੇ 'ਚ ਕਹਿੰਦੇ ਜ਼ਿੰਦਗੀ ਕੱਟੀ ਤੁਸੀਂ ਸਾਰੀ।
ਹਾਂਜੀ ਹਾਂਜੀ, ਇੱਧਰ ਆਇਆ ਨੂੰ ਤਾਂ ਦੋ ਕੁ ਸਾਲ ਹੋਈ ਹੈ। ਮੇਰੇ ਭਰਾ ਦਾ ਘਰ ਸੀਗਾ।
ਅੱਛਾ ਜੀ।
ਹੂੰ ਅਤੇ ਉੱਧਰ ਸੀਗਾ, ਇੱਕੋ ਹੀ ਕਮਰਾ ਸੀ।
ਹਾਂ। ਹਾਂ।
ਇੱਕ ਕਮਰੇ ਦੇ ਵਿੱਚ ਹੀ ਅਠਾਰਾਂ ਉੱਨੀ ਸਾਲ ਰਹੇ।
ਅੱਛਾ ਜੀ।
ਫਿਰ ਮੇਰਾ ਭਰਾ ਉਹ ਚੱਲ ਗਿਆ ਜਲੰਧਰ।
ਅੱਛਾ ਜੀ।
ਜਲੰਧਰ ਚਲ ਗਿਆ ਅਤੇ ਉਹ ਕਹਿੰਦਾ ਵੀ ਚੱਲ ਤੂੰ ਹੌਲੀ ਹੌਲੀ ਪੈਸੇ ਦੇ ਦੀ ਥੋੜ੍ਹੇ ਥੋੜ੍ਹੇ ਕਰਕੇ, ਵੀ ਤੂੰ ਇੱਧਰ ਆ ਜਾ।
ਅੱਛਾ। ਹੂੰ।
ਅਤੇ ਹੁਣ ਇੱਧਰ ਆਇਆ ਨੂੰ ਦੋ ਕੁ ਸਾਲ ਹੋਏ ਆ ਜੀ।
ਕਦੇ ਸੋਚਿਆ ਸੀਗਾ ਵੀ ਪੁੱਤ ਇੰਡੀਆ ਲਈ ਖੇਡੇਗਾ?
ਨਹੀਂ, ਬਸ ਉਹਦੀ ਮਿਹਨਤ ਅਤੇ ਮਹਾਰਾਜ ਦੀ ਕਿਰਪਾ ਅਤੇ ਉਹੀ ਉਹਨਾਂ ਨੂੰ ਅੱਗੇ ਲੈ ਗਏ।
ਹਾਂ। ਹਾਂ। ਹਾਂ।
ਅਤੇ ਇੰਨੇ ਜੋਗੇ ਹੈ ਤਾਂ ਨਹੀਂ ਸੀ, ਪਰ ਪਰਮਾਤਮਾ ਨੇ ਮਿਹਰ ਕੀਤੀ ਅਤੇ ਗੁਰਜੋਤ ਨੇ ਮਿਹਨਤ ਕੀਤੀ, ਮਿਹਨਤ ਦੇ ਸਿਰ 'ਤੇ ਬਸ ਇੱਥੇ ਤਾਈਂ ਪਹੁੰਚੇ।
ਹਾਂ। ਹਾਂ। ਮੈਂ ਮੈਂ ਆਂਟੀ ਹੋਰਾਂ ਨਾਲ ਗੱਲ ਕਰ ਰਿਹਾ ਸੀ, ਕਹਿੰਦੇ ਅਸੀਂ ਤਾਂ ਮੈਚ ਦੇਖਣ ਜੋਗਾ ਟੀਵੀ ਵੀ ਨਹੀਂ ਸੀ ਘਰ ਦੇ ਵਿੱਚ।
ਹਾਂਜੀ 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 ਹਾਂਜੀ
ਮੈਚ ਫਿਰ ਕਿੱਦਾਂ ਉਦਣ ਦੇਖਿਆ ਜਦੋਂ ਪੁੱਤ ਪਹਿਲੀ ਵਾਰ ਇੰਡੀਅਨ ਟੀਮ ਦੇ ਨਾਲ Sarpanch Saab ਹੋਣਾ ਦੇ ਨਾਲ ਗਰਾਊਂਡ 'ਚ ਉਤਰਿਆ ਜੀ?
ਹਾਂਜੀ ਹਾਂਜੀ, ਬਹੁਤ ਖੁਸ਼ੀ ਹੋਈ, ਬਹੁਤ ਜ਼ਿਆਦਾ।
ਹੂੰ।
ਅਤੇ ਫਿਰ ਆ ਕਹਿੰਦਾ ਵੀ ਹੁਣੇ ਹੀ ਐਲ ਸੀ ਡੀ ਲੈ ਕੇ ਆਓ, ਮੇਰਾ ਮੈਚ ਦੇਖਣਾ। ਫਿਰ ਅਸੀਂ ਜੰਡਿਆਲਿਓਂ ਜਾ ਕੇ ਐਲ ਸੀ ਡੀ ਲਿਆਂਦੀ ਅਤੇ ਫਿਰ ਉਹਦਾ ਮੈਚ ਦੇਖਿਆ, ਬਹੁਤ ਖੁਸ਼ੀ ਹੋਈ, ਬਹੁਤ ਜ਼ਿਆਦਾ।
ਅੱਛਾ। ਹਾਂ। ਹਾਂ। ਆਂਟੀ ਹੋਰੀ ਵੀ ਬੈਠੇ ਨੇ।
ਹਾਂਜੀ।
ਆਂਟੀ ਜੀ ਮੁਬਾਰਕਾਂ ਤੁਹਾਨੂੰ ਵੀ ਜੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਪਹਿਲਾਂ ਤਾਂ ਮੈਂ ਅੰਕਲ ਹੋਣਾ ਨਾਲ ਗੱਲ ਕਰ ਰਿਹਾ, ਕਹਿੰਦੇ ਟੀਵੀ ਤੱਕ ਨਹੀਂ ਸੀ ਘਰ ਦੇ ਵਿੱਚ ਪੁੱਤ ਦਾ ਮੈਚ ਦੇਖਣਾ।
ਹਾਂਜੀ ਹਾਂਜੀ। ਹਾਂਜੀ, ਆ ਛੋਟਾ ਜਿਹਾ ਟੀ ਵੀ ਹੁੰਦਾ ਸੀ ਪਹਿਲਾਂ, ਫਿਰ ਉਹ ਇਹਦੇ ਵਿੱਚ ਮੈਚ ਨਹੀਂ ਸੀ ਤਾਂ ਫਿਰ ਉਹਨਾਂ ਨੇ ਲਿਆਂਦੀ, ਕਹਿੰਦਾ ਐਲ ਸੀ ਡੀ ਲੈ ਕੇ ਆਓ ਤਾਂ ਲਿਆ ਕੇ ਤੇ ਮੇਰਾ ਮੈਚ ਦੇਖੋ। ਪਹਿਲਾਂ ਤਾਂ ਫਿਰ ਟੀ ਮੋਬਾਇਲ 'ਚ ਦੇਖ ਲੈਂਦੇ ਸੀਗੇ ਨਿਆਣੇ, ਤੇ ਕਹਿਣਾ ਮੋਬਾਇਲ 'ਚ ਚੱਲਦੇ ਆ। ਵੀ ਹੁਣ ਜਦੋਂ ਹੁਣ ਆਉਣਾ ਸੀਗਾ ਟੀ ਵੀ 'ਤੇ, ਫਿਰ ਉਹਨੇ ਸਪੈਸ਼ਲ ਕਹਿੰਦਾ ਲੈ ਕੇ ਆਓ ਤੁਸੀਂ ਐਲ ਸੀ ਡੀ ਲਿਆ ਕੇ ਤੇ ਫਿਰ ਮੇਰਾ ਮੈਚ ਦੇਖੋ। ਫਿਰ ਅਸੀਂ ਉੱਧਰ ਲੈ ਕੇ ਆਏ ਤਾਂ ਫਿਰ ਲਿਆ ਕੇ ਪਹਿਲੀ ਵਾਰ ਅਸੀਂ ਦੇਖਿਆ, ਸਾਨੂੰ ਬਹੁਤ ਜਿੱਦਾਂ ਹੋਇਆ, ਬਹੁਤ ਵਧੀਆ ਲੱਗਾ। ਚਲੋ ਬਾਕੀ ਮਹਾਰਾਜ ਦੀ ਕਿਰਪਾ ਆ ਜਿਹੜਾ ਇੱਥੇ ਤੱਕ ਪਹੁੰਚਾ, ਮਹਾਰਾਜ ਨੇ ਕੀਤਾ ਅਤੇ ਮਹਾਰਾਜ ਤੇ ਬਾਕੀ ਮਿਹਨਤ ਬਹੁਤ ਕੀਤੀ ਅਤੇ
ਹਾਂ। ਕਟਾਪਾ ਕਟੂਪਾ ਵੀ ਕਹਿੰਦੇ ਤੁਹਾਡੇ ਤੋਂ ਬਹੁਤ ਚੜ੍ਹਦਾ ਰਿਹਾ ਗੁਰਜੋਤ ਬਾਈ ਦਾ।
ਹਾਂਜੀ, ਜਿੱਦਾਂ ਵਾਹਲਾ ਨਹੀਂ ਸੀ ਤਾਂ ਜਿੱਦਾਂ ਕਹਿ ਦਿੰਦੇ ਹੁੰਦੇ ਸੀ, ਕਹਿੰਦੇ ਸੀਗੇ ਉਹਨੂੰ ਵੀ ਚਲੋ ਸੜਕ ਚੱਲਦੀ ਆ ਵੀ ਤੂੰ ਨਾ ਜਾ, ਕਹਿੰਦਾ ਸੀ ਨਹੀਂ ਮੈਂ ਜਾਣਾ ਆ, ਮੈਂ ਖੇਲਣਾ ਆ।
ਹਾਂ।
ਅਤੇ ਉਹਨੂੰ ਜਿੱਦਾਂ ਇੱਥੇ ਵੀ ਜਾਂਦੇ ਹੁੰਦੇ ਸੀਗੇ ਨਿਆਣੇ, ਅਤੇ ਇੱਕ ਇੱਥੇ ਹਰਮਨ ਸੀਗਾ ਤਾਂ ਇੱਕ ਇੱਥੇ ਹੋਰ ਵੀ ਸੀਗੇ ਦੋ ਚਾਰ ਨਿਆਣੇ ਜਿਨ੍ਹਾਂ ਦੇ ਨਾਲ ਇਹਨੂੰ ਬਹੁਤ ਸੀਗਾ, ਉਹਨਾਂ ਦੇ ਨਿਆਣਿਆਂ ਦੇ ਨਾਲ ਹੀ ਇਹ ਜਾਂਦਾ ਹੁੰਦਾ ਸੀਗਾ ਸਾਈਕਲ 'ਤੇ।
ਹੂੰ। ਹਾਂ। ਹਾਂ। ਅੱਛਾ ਜੀ।
ਪੜ੍ਹਦਾ ਵੀ ਉੱਥੇ ਸਰੀਂ ਸੀਗਾ ਅਤੇ ਵੀ ਉੱਥੇ ਨਾਲ ਹੀ ਗਰਾਊਂਡ ਸੀਗੀ, ਉੱਥੇ ਇਹ ਖੇਡਦਾ ਰਿਹਾ।
ਅੱਛਾ ਜੀ। ਠੀਕ ਹੈ।
ਹਾਂਜੀ ਹਾਂਜੀ।
ਕਹਿੰਦੇ ਸੋਚਿਆ ਸੀ ਆਂਟੀ ਵੀ ਪੁੱਤ ਇਸ ਮੁਕਾਮ ਤੇ ਪਹੁੰਚੇਗਾ?
ਨਹੀਂ, ਮਹਾਰਾਜ ਦੀ ਕਿਰਪਾ ਨਾਲ ਇੱਥੇ ਚਲ ਗਿਆ, ਬਾਕੀ ਉਹਦੀ ਮਿਹਨਤ ਆ, ਬਾਕੀ ਮਹਾਰਾਜ ਦੀ ਕਿਰਪਾ ਆ ਅਤੇ ਚਲੋ ਮਹਾਰਾਜ ਨੇ ਇੱਥੇ ਤੱਕ ਪਹੁੰਚਾਇਆ।
ਹੂੰ।
ਅਤੇ ਚਲੋ
ਘਰ ਦੇ ਹਾਲਾਤ ਕਹਿ ਘਰ ਦੇ ਹਾਲਾਤ ਕਹਿੰਦੇ ਇੱਕ ਕਮਰੇ 'ਚ ਜ਼ਿੰਦਗੀ ਕੱਟੀ ਤੁਸੀਂ।
ਪਹਿਲਾਂ ਹਾਂਜੀ ਇੱਦਾਂ ਹੀ ਸੀ, ਥੋੜ੍ਹਾ ਤਾਂ ਔਖਾ ਸੀਗਾ ਪਹਿਲਾਂ, ਅਤੇ ਚਲੋ ਬਾਕੀ ਮਹਾਰਾਜ ਨੇ ਚਲੋ ਇਹਨਾਂ ਨੇ ਵੀ ਵੀ ਕੀਤਾ, ਇਹਨਾਂ ਨੇ ਡੈਡੀ ਇਹਦੇ ਨੇ ਵੀ ਬਹੁਤ ਇਹਦਾ ਸਾਥ ਦਿੱਤਾ, ਅਸੀਂ ਵੀ ਉਹਦਾ ਬਹੁਤ ਸਾਥ ਦਿੱਤਾ।
ਹੂੰ। ਹੂੰ।
ਅਸੀਂ ਇਹਨੂੰ ਕਦੀ ਕਿਹਾ ਨਹੀਂ ਸੀਗਾ ਵੀ ਤੂੰ ਨਹੀਂ।
ਹਾਂ।
ਪਹਿਲਾਂ ਤਾਂ ਸੀਗਾ ਥੋੜ੍ਹਾ ਚਿਰ, ਫਿਰ ਜਦੋਂ ਇਹ ਲਾਵੇ ਇਹਦੀ ਰੁਚੀ ਇੱਧਰ ਹੋ ਗਈ, ਫਿਰ ਅਸੀਂ ਇਹਨੂੰ ਕਦੀ ਰੋਕਿਆ ਨਹੀਂ।
ਹਾਂ। ਹੂੰ।
ਹਾਂਜੀ, ਵੀ ਇਹਨੇ ਜਿੱਥੇ ਵੀ ਜਾ ਜਾਣਾ ਜਾਂ ਜਲੰਧਰ ਜਾਣਾ ਜਾਂ ਕਿਤੇ ਵੀ ਦੂਰ ਦੂਰ ਵੀ ਜਾਣਾ, ਅਸੀਂ ਕਦੀ ਕਿਹਾ ਨਹੀਂ ਸੀਗਾ।
ਹੂੰ।
ਪਹਿਲਾਂ ਤਾਂ ਇਹਨੇ ਕੋਲੋਂ ਮੈਨੇ ਲਿਆਉਣਾ ਇੱਕ ਹਾਕੀ, ਹੁਣ ਤਾਂ ਇਹਨੂੰ ਦਿੰਦੇ ਆ ਉੱਥੋਂ ਸਾਰਾ ਸਮਾਨ ਮਿਲਦਾ ਜਿੱਦਾਂ।
ਹਾਂ।
ਹੁਣ ਪਹਿਲਾਂ ਬਹੁਤ ਔਖਾ ਸੀਗਾ ਜਿੱਦਾਂ ਅਤੇ
ਅੱਛਾ, ਪਹਿਲਾਂ ਜਦੋਂ ਪਹਿਲੀ ਵਾਰ ਹਾਕੀ ਮੰਗੀ ਹੋਊ ਜਾਂ ਸਮਾਨ ਮੰਗਿਆ ਹੋਊ ਹਾਕੀ ਦੇ ਨਾਲ ਰਿਲੇਟਡ, ਉਦੋਂ ਕੀ ਹਾਲਾਤ ਸੀਗੇ ਘਰ ਦੇ ਜੀ, ਕਿੱਦਾਂ ਲੈ ਕੇ ਦਿੱਤਾ ਸਮਾਨ?
ਹਾਂਜੀ ਹਾਂਜੀ, ਉਦੋਂ ਹੁਣ ਪੰਜ ਹਾਂ ਹਾਂਜੀ, ਉਦੋਂ ਸੀਗਾ ਬਹੁਤ ਔਖਾ ਥੋੜ੍ਹਾ ਜਿਹਾ, ਪਰ ਫਿਰ ਵੀ ਅਸੀਂ ਇਹਦੇ ਕਦੀ ਇਹਨੂੰ ਨਿਰਾਸ਼ ਨਹੀਂ ਹੋਣ ਦਿੱਤਾ। ਜਿੱਦਾਂ ਇਹਨੇ ਜੇ ਉਹ ਇਹਨੇ ਕਹਿਣਾ ਅਸੀਂ ਲੈ ਕੇ ਦੇਣਾ ਇਹਨੂੰ, ਚਾਹੇ ਔਖੇ ਲੈ ਕੇ ਹੋ ਹੋ ਕੇ ਦੇਈਏ, ਜਿੱਦਾਂ ਮਰਜ਼ੀ, ਅਸੀਂ ਇਹਨੂੰ ਸਾਰਾ ਸਮਾਨ ਲੈ ਕੇ ਦਿੰਦੇ ਰਹੇ ਹਾਂ ਪਹਿਲਾਂ।
ਹੂੰ।
ਹੁਣ ਨਹੀਂ ਨਹੀਂ, ਇੱਦਾਂ ਚਲੋ ਮਹਾਰਾਜ ਦੀ ਕਿਰਪਾ ਰਹੀ ਆ, ਐਵੇਂ ਕਹਿੰਦਾ ਮਹਾਰਾਜ ਖਰਚਾ ਪਾਣੀ ਨਾਲੋਂ ਨਾਲ ਤੁਰਦਾ ਰਿਹਾ ਆ, ਟਾਈਮ ਪਾਸ ਹੁੰਦਾ ਰਿਹਾ ਵਧੀਆ।
ਕਰਜ਼ਾ ਵੀ ਚੁੱਕਣਾ ਪਿਆ ਕਦੇ ਜ਼ਿੰਦਗੀ 'ਚ? ਹਾਂ। ਠੀਕ ਹੈ, ਪਰ ਗੁਰਜੋਤ ਨੂੰ ਨਹੀਂ ਰੁਕਣ ਦਿੱਤਾ ਕਦੇ?
ਹਾਂਜੀ ਹਾਂਜੀ, ਗੁਰਜੋਤ ਨੂੰ ਨਹੀਂ ਕਦੀ ਅਸੀਂ ਨਹੀਂ ਰੋਕਿਆ ਹੈਗਾ।
ਹਾਂ।
ਨਹੀਂ ਤਾਂ ਜਿੱਦਾਂ ਕਹਿੰਦੇ ਸੀ ਵੀ ਜਿੱਦਾਂ ਅੱਜ ਕੱਲ੍ਹ ਤਾਂ ਕਹਿਣਾ ਨਿਆਣਾ ਬਾਰਾਂ ਕਰ ਲਈਆਂ ਤਾਂ ਚਲੋ ਕੰਮ 'ਤੇ ਲਾ ਦਿਉ, ਪਰ ਨਹੀਂ, ਉਹਨੇ ਕਦੀ ਵੀ ਜਿੱਥੇ ਵੀ ਜਾਣਾ, ਉਹਨੇ ਕਦੀ ਦਿੱਲੀ ਚਲ ਜਾਣਾ, ਕਦੀ ਜਲੰਧਰ, ਕਿਤੇ ਵੀ ਕਿਤੇ ਵੀ ਕੋਲੋਂ ਵੀ ਖਰਚਾ ਕਰਨਾ ਵੈਸੇ ਕਰ ਦਿੰਦੇ ਰਹੇ ਹਾਂ ਅਤੇ ਵੀ ਕਰਦੇ ਰਹੇ ਹਾਂ ਵੀ ਚਲੋ ਵੀ ਜੇ ਇਹਦੀ ਰੁਚੀ ਹੈਗੀ ਹੈ ਇੱਧਰ ਤਾਂ ਚਲੋ ਕਰ ਲਵੇ, ਖੇਡ ਲਵੇ, ਅਤੇ ਬਹੁਤ ਵਧੀਆ ਜਿੱਦਾਂ ਹਾਂਜੀ।
ਹਾਂ। ਹੂੰ। ਹੂੰ। ਉਸ ਦਿਨ ਫਿਰ ਪੁੱਤ ਨੂੰ ਜਦੋਂ ਨਵੀਂ ਐਲ ਈ ਡੀ ਜਦੋਂ ਘਰ ਚ ਆਈ, ਮੈਚ ਦੇਖਿਆ ਪੁੱਤ ਦਾ, ਉਸ ਦਿਨ ਮਨ 'ਚ ਕੀ ਚੱਲ ਰਿਹਾ ਸੀਗਾ ਫਿਰ
ਹੂੰ।
ਹਾਂਜੀ ਹਾਂਜੀ, ਉੱਦਣ ਬਹੁਤ ਹੋਇਆ ਮਹਾਰਾਜ ਦਾ ਉੱਦਣ ਧੰਨਵਾਦ ਕੀਤਾ ਵੀ ਬਹੁਤ ਤੂੰ ਮਹਾਰਾਜ ਇੱਥੇ ਤੱਕ ਪਹੁੰਚਾਇਆ, ਤੂੰ ਸਾ ਸਾ ਕੀਤਾ ਇੰਨਾ ਬਹੁਤ ਵਧੀਆ, ਬਹੁਤ ਚਾਅ ਚੜ੍ਹਿਆ ਉੱਦਾਂ ਦੇਖ ਕੇ।
ਜਦੋਂ ਮੈਚ ਦੇਖ? ਹੂੰ।
ਹਾਂਜੀ, ਸਾਨੂੰ ਬਹੁਤ ਵਧੀਆ ਲੱਗਾ।
ਪਿੰਡ ਫਿਰ ਕਿੱਦਾਂ ਦਾ ਸੀ ਉਸ ਦਿਨ ਰਿਐਕਸ਼ਨ ਜੀ? ਪਿੰਡ ਵਾਲੇ ਕੀ ਕਹਿੰਦੇ ਸੀ, ਆਂਢਣਾ ਗੁਆਂਢਣਾ, ਸਹੇਲੀਆਂ ਤੁਹਾਡੀਆਂ?
ਪਿੰਡ ਵਾਲਿਆਂ ਨੇ ਨਹੀਂ ਬਹੁਤ ਆ ਨਿਆਣਿਆਂ ਨੇ ਬਹੁਤ ਸਾਥ ਸੀਗਾ। ਆਹ ਪਿੰਡ ਦੇ ਪਹਿਲਾਂ ਸਰਪੰਚ ਰਹਿ ਚੁੱਕੇ ਆ ਵੀ।
ਅੱਛਾ ਜੀ।
ਹਾਂਜੀ, ਅਤੇ ਹੁਣ ਇਹਨਾਂ ਨੇ ਵੀ ਜਿੱਦਾਂ ਸਾਡਾ ਬਹੁਤ ਇੱਥੇ ਪਿੰਡ ਵਾਲਿਆਂ ਨੇ ਬਹੁਤ ਸਾਥ ਦਿੱਤਾ, ਬਹੁਤ ਸਨਮਾਨ ਸਨਮਾਨ ਕੀਤਾ ਮੁੰਡੇ ਦਾ।
ਹਾਂ।
ਹਾਂਜੀ, ਗਰਾਊਂਡ ਇੱਥੇ ਜਦੋਂ ਆਇਆ, ਹੁਣ ਜਿੱਦਾਂ ਪਿਛਲੀ ਵਾਰ ਖੇਡ ਕੇ ਆਇਆ ਤਾਂ ਬਹੁਤ ਮਾਨ ਸਨਮਾਨ ਕੀਤਾ ਉਹਨਾਂ ਨੇ ਗਰਾਊਂਡ 'ਚ ਵੀ, ਇੱਥੇ ਫੁੱਟਬਾਲ ਵਾਲਿਆਂ ਨੇ ਵੀ, ਫੁੱਟਬਾਲ ਦੀ ਗਰਾਊਂਡ ਆ, ਉਹਨਾਂ ਨੇ ਬਹੁਤ ਮਾਨ ਸਨਮਾਨ ਕੀਤਾ, ਪਿੰਡ ਵਾਲਿਆਂ ਨੇ ਬਹੁਤ ਮਾਨ ਸਨਮਾਨ ਕੀਤਾ।
ਹੂੰ। ਹਾਂ।
ਹਾਂਜੀ, ਜਦੋਂ
ਅੱਛਾ, ਮੈਂ ਚਾਹੂੰਗਾ ਕਿ ਆਪਾਂ ਇਹ ਵੀ ਘਰ ਅੰਕਲ ਤੁਹਾਡਾ ਦੇਖੀਏ ਵੀ ਦਿਖਾਈਏ ਵੀ ਇਹਨਾਂ ਛੋਟੇ ਛੋਟੇ ਘਰਾਂ ਦੇ ਵਿੱਚੋਂ Sarpanch Saab ਕਿਵੇਂ ਲੱਗਦਾ ਜਦੋਂ ਪਿੰਡ ਦਾ ਨੌਜਵਾਨ ਆਪਣੇ ਹੱਥਾਂ 'ਚ ਖੇਡਿਆ ਹੋਇਆ ਅੱਜ ਏਡੇ ਵੱਡੇ ਮੁਕਾਮ ਦੇ ਉੱਤੇ ਹੈ ਜੀ?
ਹਾਂਜੀ ਹਾਂਜੀ, ਬਹੁਤ ਮਾਣ ਮਹਿਸੂਸ ਹੁੰਦਾ ਹੈ ਪਿੰਡ ਦਾ ਬੱਚਾ ਖੇਡਦਾ ਆ, ਬਹੁਤ ਵਧੀਆ ਲੱਗਦਾ ਸਾਰੇ ਬੱਚੇ ਇੱਦਾਂ ਖੇਡਣ, ਮਿਹਨਤ ਕਰਨ, ਸਾਰੇ ਬੱਚਿਆਂ ਨੂੰ ਸਿੱਖਿਆ ਮਿਲਦੀ ਆ। ਬਹੁਤ ਮਾਣ ਮਹਿਸੂਸ ਹੁੰਦਾ, ਸਾਡਾ ਤਾਂ ਘਰ ਦਾ ਬੱਚਾ ਹੀ ਆ, ਸਾਡੇ ਬਹੁਤ ਇੱਦਾਂ ਬੋਲਚਾਲ ਹੈ ਸਾਡੀ, ਬਹੁਤ ਵਧੀਆ ਬੱਚਾ।
ਬਿਲਕੁਲ ਬਿਲਕੁਲ। ਆ ਆ ਦੇਖੋ ਅੰਕਲ ਹੋਣਾ ਦਾ।
ਹਾਂਜੀ।
ਅੰਕਲ ਆ ਜਾਓ, ਆਪਾਂ ਥੋੜਾ ਅੱਗੇ ਦਾ ਗੇੜਾ ਵੀ ਦਿਖਾਈਏ। ਮੈਨੂੰ ਲੱਗਦਾ ਇਸ ਘਰ 'ਚ ਵੀ ਅੰਕਲ ਪ੍ਰੈਕਟਿਸ ਪ੍ਰੂਕਟਿਸ ਜਦੋਂ ਵਿਹਲਾ ਕਿਤੇ ਸਮਾਂ ਮਿਲਦਾ ਉਹ ਇੱਥੇ ਵੀ ਪ੍ਰੈਕਟਿਸ ਕਰਦਾ ਰਿਹਾ ਗਰਾਊਂਡ ਹੈ?
ਨਹੀਂ ਜੀ ਨਹੀਂ, ਉੱਧਰ ਹੀ ਕਰਦਾ ਰਿਹਾ।
ਅੱਛਾ, ਜਾਣਾ ਗਰਾਊਂਡ ਦੇ ਵਿੱਚ ਹੀ।
ਉਹ ਜਾਂ ਗਰਾਊਂਡ ਦੇ ਵਿੱਚ ਜਾ ਜਾਂਦਾ ਰਿਹਾ ਜਾਂ ਛੋਟੇ ਜਿਹੇ ਘਰ ਦੇ ਵਿੱਚ ਹੀ ਉੱਥੇ ਕੀ ਨੇ ਐ ਹਾਕੀ ਮਾਰੀ ਜਾਣੀ, ਕਦੀ ਇੱਧਰ ਮਾਰ ਕਦੀ ਇੱਧਰ ਮਾਰ, ਉੱਥੇ ਕੀ ਖੇਡੀ ਜਾਣਾ।
ਹਾਂ ਹਾਂ ਹਾਂ। ਅੱਛਾ, ਉਹ ਜਿਹੜਾ ਇੱਕ ਕਮਰੇ ਵਾਲਾ ਉਹਦੇ ਵਿੱਚ ਹੀ ਪ੍ਰੈਕਟਿਸ ਕਰੀ ਜਾਣੀ ਹੈ, ਜਿੰਨਾ ਕੁ ਵਿਹੜਾ ਸੀ ਉੱਥੇ ਲੱਗਾ ਰਹਿਣਾ।
ਹਾਂਜੀ, ਹਾਂ ਆਹ ਵਿਹੜੇ 'ਚ ਛੋ- ਛੋਟਾ ਜਿਹਾ ਵਿਹੜਾ ਸੀਗਾ ਅਤੇ ਉੱਥੇ ਕੀ ਨੇ ਲੱਗੇ ਲੱਗਾ ਲੱਗਾ ਰਹਿਣਾ।
ਹਾਂ, ਇਹ ਮੋਟਰਸਾਈਕਲ ਸਮਾਨ ਤੁਹਾਡਾ ਜੀ ਕਾਰੋਬਾਰ ਦਾ ਆਪਣਾ ਸਾਰਾ, ਫਿਰ ਕਿੰਨਾ ਕੁ ਸਮਾਂ ਹੋ ਗਿਆ ਜੀ ਇਹਨੂੰ ਫਿਰ ਹੁਣ?
ਅਤੇ ਇਹ ਦੋ ਹਜ਼ਾਰ ਪੰਦਰਾਂ ਮਾਡਲ ਆ।
ਅੱਛਾ ਜੀ, ਠੀਕ ਹੈ, ਇਹਦੇ ਉੱਤੇ ਚੱਲਦਾ ਕਾਰੋਬਾਰ ਹੈ।
ਹਾਂਜੀ, ਇਹਦੇ ਉੱਤੇ ਕਾਰੋਬਾਰ ਚੱਲਦਾ ਆ।
ਉਹ ਮੈਨੂੰ ਲੱਗਦਾ ਇਹਦੀ ਵੀ ਬੜੀ ਕਹਿ ਦਈਏ ਜ਼ਿੰਦਗੀ ਦੇ ਵਿੱਚ ਇੱਕ ਆ ਜਾਂਦਾ ਵੀ ਇਹ ਇਹਦੇ ਉੱਤੇ ਮਿਹਨਤ ਕੀਤੀ ਤੁਸੀਂ, ਪੈਸੇ ਕਮਾਏ, ਪੁੱਤ ਤੇ ਲਾਏ।
ਹਾਂਜੀ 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 ਹਾਂਜੀ।
ਕਿੰਨੇ ਕਿਲੋ ਦੁੱਧ ਅੰਕਲ ਜੀ ਫਿਰ ਡੇਲੀ ਦਾ?
ਨਹੀਂ, ਹਾਂਜੀ, ਅੱਗੇ ਤਾਂ ਮੈਂ ਜਦੋਂ ਜਲੰਧਰ ਜਾਂਦਾ ਰਿਹਾ, ਮੈਂ ਡੇਢ ਕੁਆਂਟਲ ਦੁੱਧ ਵੀ ਪਾਉਂਦਾ ਰਿਹਾ।
ਹਾਂ। ਅੱਛਾ ਜੀ, ਠੀਕ ਹੈ।
ਹੂੰ ਹੁਣ ਵਿੱਚ ਜੇ ਹਾਲਾਤ ਇੱਦਾਂ ਦੇ ਹੋ ਗਏ ਸੀ, ਹਟ ਗਿਆ ਸੀ।
ਹਾਂ
ਹੂੰ ਅਤੇ ਫਿਰ ਮੈਂ ਨਕੋਦਰ ਸ਼ੁਰੂ ਕੀਤਾ।
ਹਾਂ।
ਨਕੋਦਰ ਵੀ ਕੁਆਂਟਲ ਡੇਢ ਕੁਆਂਟਲ ਦੁੱਧ ਸੀਗਾ ਅਤੇ ਪੈਸੇ ਫਸ ਗਏ, ਪੈਸੇ ਲੋਕੀ ਦਿੰਦੇ ਨਹੀਂ ਸੀ।
ਅੱਛਾ ਜੀ। ਹਾਂ,
ਹੂੰ ਹੁਣ ਮੇਰੇ ਕੋਲ ਹੈਗਾ ਵੀ ਸੱਠ ਸੱਤਰ ਕਿਲੋ ਦੁੱਧ ਹੈਗਾ ਆ, ਵੀ ਰੋਟੀ ਪਾਣੀ ਚੱਲੀ ਜਾਂਦਾ।
ਠੀਕ ਹੈ, ਉਹ ਚੱਲੀ ਜਾਂਦਾ। ਕਦੇ ਆਏ ਹਾਲਾਤ ਇੱਦਾਂ ਦੇ ਅੰਕਲ ਜੀ ਵੀ ਕੰਮ ਬਿਲਕੁਲ ਗੱਡਾ ਅੜ ਗਿਆ, ਵੀ ਪੁੱਤ ਨੂੰ ਹਾਕੀ ਵੀ ਖਿਡਾਉਣੀ ਹੈ ਤੇ ਇੱਧਰ ਵੀ ਕੰਮ ਔਖਾ ਹੋ ਗਿਆ, ਇੱਦਾਂ ਦੇ ਹਾਲਾਤ ਆਏ ਜ਼ਿੰਦਗੀ 'ਚ ਕਦੇ?
ਨਹੀਂ ਨਹੀਂ, ਕੋਈ ਇੱਦਾਂ ਦੇ ਤਾਂ ਨਹੀਂ ਕੋਈ ਹਾਲਾਤ ਆਏ ਜ਼ਿੰਦਗੀ ਦੇ ਵਿੱਚ, ਅਤੇ ਅਸੀਂ ਉਹਨੂੰ ਕਦੀ ਵੀ ਰੋਕਿਆ ਨਹੀਂ ਹਾਕੀ ਤੋਂ ਬਗੈਰ ਕੋਈ ਹੋਰ ਕੰਮ ਨੂੰ ਨਹੀਂ ਕਦੀ ਕਿਹਾ ਵੀ ਤੂੰ ਕਰ, ਪੜ੍ਹ ਅਤੇ ਪੜ੍ਹ ਅਤੇ ਆਪਣਾ ਹਾਕੀ ਖੇਡ।
ਹਾਂ ਹਾਂ। ਅੱਛਾ, ਹਾਂ, ਕਿਆ ਬਾਤ ਹੈ। ਆਂਟੀ ਤੁਸੀਂ ਦੱਸਦੇ ਕਹਿੰਦੇ ਸੱਟਾਂ ਸੁੱਟਾਂ ਵੀ ਬਹੁਤ ਖਾਧੀਆਂ
ਹਾਂਜੀ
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 ਖੇਡਦਿਆਂ ਕੂੜਦਿਆਂ।
ਹਾਂਜੀ, ਬਟ ਸੱਟਾਂ ਤਾਂ ਬਹੁਤ ਖਾਧੀਆਂ, ਬਹੁਤ ਵਾਰੀ ਲੱਗੀਆਂ। ਨਿੱਕਾ ਹੁੰਦਾ ਵੀ ਜਿੱਦਾਂ ਬਹੁਤ ਜ਼ਿਆਦਾ ਇਲਤ ਕਰਦਾ ਹੁੰਦਾ ਸੀਗਾ, ਤੇ ਇੱਦਾਂ ਵੀ ਇੱਕ ਵਾਰੀ ਬਹੁਤ ਜ਼ਿਆਦਾ ਲੱਗ ਗਈ ਸੀਗੀ।
ਹਾਂ
ਇੱਕਦਮ ਇੱਦਾਂ ਸਾਈਕਲ ਹੀ ਲੈ ਕੇ ਨਿਕਲਿਆ, ਛੋਟਾ ਜਿਹਾ ਹੁੰਦਾ ਸੀਗਾ, ਤੇ ਮੂਹਰੇ ਜਾ ਕੇ ਇੱਦਾਂ ਕਿਸੇ ਮੋਟਰਸਾਈਕਲ ਦੇ ਵਿੱਚ ਲੱਗਾ, ਤੇ ਉਦੋਂ ਵੀ ਇਹਦੇ ਕਾਫੀ ਟਾਂਕੇ ਟੂੰਕੇ ਲੱਗੇ ਸੀਗੇ।
ਹਾਂ। ਅੱਛਾ ਜੀ, ਠੀਕ ਹੈ।
ਐਲਤ ਤਾਂ ਛੋਟਾ ਹੁੰਦਾ ਵੀ ਬਹੁਤ ਕਰਦਾ ਹੁੰਦਾ ਸੀਗਾ, ਤਾਂ ਪਰ ਜਿੱਦਾਂ
ਐਤਕੀ ਹੁਣ ਜਦੋਂ ਮੈਚ ਦੇਖਦੇ ਜ਼ੋਰ ਆਪਣਾ ਵੀ ਲੱਗੀ ਜਾਂਦਾ ਹੋਣਾ ਬਾਹਰੋਂ ਅੰਕਲ ਜੀ ਫਿਰ?
ਹਾਂਜੀ ਜੋ ਹਾਂਜੀ ਜ਼ੋਰ ਤਾਂ ਪੂਰਾ ਲੱਗਾ ਹੁੰਦਾ ਆ ਵੀ ਜਾ ਕੇ।
ਹਾਂਜੀ ਹਾਂਜੀ।
ਚਲੋ ਮਹਾਰਾਜ ਦੇ ਅੱਗੇ ਇਹ ਅਰਦਾਸ ਕਰੀਦੀ ਵੀ ਚਲੋ ਗਾਂਹ ਅੱਗੇ ਵਧੇ ਇਹ, ਮਹਾਰਾਜ ਕਰੇ। ਚਲੋ ਮਹਾਰਾਜ ਨੇ ਇੱਥੇ ਤੱਕ ਪਹੁੰਚਾਇਆ, ਅੱਗੇ ਵੀ ਕਰੂਗਾ ਹਨਾ, ਸੱਚੇ ਪਾਤਸ਼ਾਹ ਕਰਨ ਵਾਲਾ ਆ।
ਦੇਖੋ ਇਹ ਛੋਟਾ ਜਿਹਾ ਬਾਈ ਦਾ ਘਰ ਹੈ ਔਰ ਸਮੇਂ ਦੇ ਨਾਲ ਹਾਲਾਤ ਬਦਲਦੇ ਨੇ, ਪਰ ਪਰਿਵਾਰ ਨੇ ਵੀ ਉਸ ਗੱਲ ਨੂੰ ਚੈਲੰਜ ਲਿਆ ਵੀ ਅਸੀਂ ਇਸੇ ਘਰ ਦੇ ਵਿੱਚ ਇਹ ਪੁੱਤ ਜੇ ਜਨਮ ਲਿਆ ਤਾਂ ਇੱਥੋਂ ਹੀ ਫਿਰ ਇੰਟਰਨੈਸ਼ਨਲ ਗਰਾਊਂਡਾਂ ਦੇ ਵਿੱਚ ਜਾ ਕੇ ਖੇਡੇਗਾ। ਛੋਟੀ ਜਿਹੀ ਰਸੋਈ ਹੈ ਘਰ ਦੇ ਵਿੱਚ, ਇਸੇ ਰਸੋਈ ਦੇ ਵਿੱਚ ਇਹਨਾਂ ਦਾ ਰੋਟੀ ਟੁੱਕ ਸਾਰਾ ਚੱਲਦਾ। ਇੱਕ ਕਮਰੇ ਦੇ ਵਿੱਚ ਪਹਿਲਾਂ ਕਈ ਅਠਾਰਾਂ ਉੱਨੀ ਵੀਹ ਸਾਲ ਕੱਟੇ, ਫਿਰ ਚਾਚੇ ਨੇ ਇਹ ਘਰ ਦਿੱਤਾ। ਤਾਂ ਇਹ ਦੇਖੋ ਇੱਕ ਛੋਟੀ ਜਿਹੀ ਰਸੋਈ ਹੈ, ਇੱਥੋਂ ਹੀ ਸਾਰਾ ਮਾਂ ਹੱਥੀਂ ਰੋਟੀਆਂ ਪਕਾ ਕੇ ਗੁਰਜੋਤ ਨੂੰ ਖਵਾ ਕੇ ਗਰਾਊਂਡ ਦੇ ਵਿੱਚ ਭੇਜਦੀ ਹੋਵੇਗੀ। ਔਰ ਅੱਜ ਉਹੀ ਗੁਰਜੋਤ ਇੰਡੀਆ ਦੀ ਟੀਮ ਦੇ ਵਿੱਚ ਇੱਕ ਚੰਗਾ ਖਿਡਾਰੀ ਬਣ ਕੇ ਖੇਡ ਰਿਹਾ ਹੈ, ਡੈਬਿਊ ਕੀਤਾ, ਸ਼ੁਰੂਆਤ ਹੋਈ ਹੈ ਇੰਟਰਨੈਸ਼ਨਲ ਹਾਕੀ ਦੀ, ਤਾਂ ਅੱਜ ਪਿੰਡ ਵਾਲੇ ਵੀ ਇਸ ਗੱਲ ਦੇ ਉੱਤੇ ਮਾਣ ਮਹਿਸੂਸ ਕਰ ਰਹੇ ਨੇ। ਅੱਛਾ ਅੰਕਲ, ਹੁਣ ਜਦੋਂ ਮੈਚ ਖੇਡਿਆ, ਹੁਣ ਲੋਕ ਪਛਾਣਦੇ ਨੇ ਫਿਰ ਵੀ ਦੋਧੀ ਦਾ ਪੁੱਤ ਧੁੰਮਾਂ ਪਾ ਰਿਹਾ?
ਹਾਂਜੀ ਹਾਂਜੀ, ਲਾਗੇ ਲਾਗੇ ਜਿੱਦਾਂ ਹੁਣ ਸਟੇਟਸ ਭੇਜੀਦਾ ਆ ਅਤੇ ਸਾਰੇ ਪੁੱਛਦੇ ਆ, ਸਾਰੇ ਚਲੋ ਵਧਾਈਆਂ ਦਿੰਦੇ ਆ ਹੈ ਨਾ।
ਕੀ? ਹਾਂ ਹਾਂ ਹਾਂ।
ਅਤੇ ਚਲੋ ਅਸੀਂ ਕਿਹਾ ਵੀ ਜੋ ਪਰਮਾਤਮਾ ਹੀ ਪਹੁੰਚਾਉਣ ਵਾਲਾ ਅੱਜ।
ਅੱਛਾ ਇੱਕ ਅੰਕਲ ਤੁਸੀਂ ਮੈਨੂੰ ਹੋਰ ਗੱਲ ਸੁਣਾਉਂਦੇ, ਤੁਸੀਂ ਕਹੋ ਵੀ ਮੈਂ ਕਈਆਂ ਨੂੰ ਕਹਿੰਦਾ ਮੇਰਾ ਮੁੰਡਾ ਇੰਡੀਅਨ ਟੀਮ 'ਚ ਖੇਡਦਾ, ਲੋਕੀ ਯਕੀਨ ਨਹੀਂ ਕਰਦੇ। ਉਹ ਸੁਣਾਇਓ ਗੱਲ ਮਾੜੀ ਜੀ ਵੀ ਕਈਆਂ ਨੂੰ ਡਾਟਾ ਭੇਜਿਆ, ਕਈਆਂ ਨੇ ਖਬਰਾਂ ਨਹੀਂ ਲਾਈਆਂ, ਉਹ ਕਿਵੇਂ ਸੀਗਾ ਜੀ?
ਨ ਹਾਂਜੀ ਹਾਂਜੀ ਹਾਂਜੀ, ਕੋਈ ਵੀ ਯਕੀਨ ਕਰਦਾ ਹੀ ਨਹੀਂ ਗਾ। ਜਿੱਦਾਂ ਇੱਕ ਜਦੋਂ ਪਹਿਲੋਂ ਇਹ ਸਿਲੈਕਟ ਹੀ ਹੋਇਆ ਹੈ ਨਾ, ਸਿਲੈਕਟ ਹੋਇਆ ਤਾਂ ਮੈਂ ਪਿੰਡ ਦਾ ਇੱਕ ਕਾਮਰੇਡ ਸੀ ਅਤੇ ਉਹਨੂੰ ਮੈਂ ਜਾ ਕੇ ਦੱਸਿਆ ਬਈ ਮੁੰਡਾ ਸਿਲੈਕਟ ਹੋਇਆ।
ਹਾਂ ਜੀ, ਹਾਂ ਹਾਂ
ਉਹਨੇ ਸਰੀ ਅੱਡੇ ਦੇ ਵਿੱਚ ਬੈਠਾ ਸੀ, ਸਾਡੇ ਇੱਕ ਪਿੰਡ ਦਾ ਬੰਦਾ ਵੀ ਬੈਠਾ ਸੀ, ਇੱਕ ਹੋਰ ਵੀ ਸੀਗੇ ਬੈਠੇ, ਤਾਸ਼ ਖੇਡਦੇ ਸੀਗੇ।
ਹਾਂ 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 ਆਪਾਂ ਨਾਂ ਨਹੀਂ ਲੈਣਾ ਕਿਸੇ ਦਾ ਵੀ।
ਹਾਂ, ਤਾਸ਼ ਖੇਡਦੇ ਸੀਗੇ, ਉੱਥੇ ਜਾ ਕੇ ਬੈਠੇ ਸੀ ਤਾਂ ਉੱਥੇ ਉਹਨੇ ਗੱਲ ਕੀਤੀ ਵੀ ਸਾਡੇ ਪਿੰਡ ਦਾ ਮੁੰਡਾ ਇੰਡੀਆ ਟੀਮ ਦੇ ਵਿੱਚ ਬਈ ਹੋ ਗਿਆ।
ਹਾਂ ਹਾਂ ਹਾਂ
ਉਹ ਸਾਡੇ ਪਿੰਡ ਦਾ ਬੈਠਾ ਕਹਿੰਦਾ ਹਾਂ ਇੱਥੋਂ ਮੁੜ ਕੇ ਨਾ ਜਾਣਾ, ਦੋ ਚਾਰ ਦਿਨ ਖੇਲ ਖੂਲ ਕੇ ਆ ਜਾਣਾ। ਫਿਰ ਇੱਕ ਉੱਥੇ ਹਾਕੀ ਦਾ ਸੀਗਾ, ਪਹਿਲੋਂ ਹਾਕੀ ਖੇਡਦਾ ਰਿਹਾ, ਉਹਨੂੰ ਪੁੱਛਿਆ, ਉਹ ਕਹਿੰਦਾ ਹਾਂ ਇੰਡੀਆ ਕੈਂਪ ਦੇ ਵਿੱਚ ਪਹੁੰਚ ਗਿਆ, ਇੰਡੀਆ ਗੇਮ ਦੇ ਵਿੱਚ ਨਹੀਂ ਪਹੁੰਚਿਆ, ਇੰਡੀਆ ਕੈਂਪ 'ਚ ਪਹੁੰਚ ਗਿਆ, ਹੌਲੀ ਹੌਲੀ ਇੰਡੀਆ ਦੇ ਵਿੱਚ ਵੀ ਵੀ ਪਹੁੰਚ ਜਾਊਗਾ ਗੇਮ।
ਅੱਛਾ ਅੱਛਾ ਜੀ, ਹਾਂ ਹਾਂ ਅੱਛਾ ਜੀ, ਹਾਂ। ਅੱਛਾ, ਕਦੇ ਖਬਰ ਖੁਬਰ ਨਹੀਂ ਲਵਾਉਣ ਦੀ ਕੋਸ਼ਿਸ਼ ਕੀਤੀ ਵੀ ਪੁੱਤ ਦੀ ਕੋਈ ਆਰਟੀਕਲ ਲੱਗ ਜੇ ਕਿਤੇ, ਕੋਈ ਲੋਕ ਦੇਖਣ ਪੜ੍ਹਨ ਵੀ ਪੁੱਤ ਕਿਹੜੇ ਹਾਲਾਤਾਂ 'ਚੋਂ ਅੱਜ ਕਿੱਥੇ?
ਆ ਹੁਣ ਕੀਤੀ ਸੀ, ਆ ਥੋੜ੍ਹੇ ਦਿਨ ਹੋਏ, ਦਸ ਦਿਨ ਹੋਏ, ਅਤੇ ਆ ਰਾਜਾ ਰਾਜ ਗੁਪਤਾ ਉਹ ਕਹਿੰਦਾ ਸਾਨੂੰ ਸਬੂਤ ਦਿਓ।
ਹਾਂ ਹਾਂ ਅੱਛਾ ਜੀ, ਅੱਛਾ ਜੀ,
ਉਹਨੂੰ ਸਬੂਤ ਵੀ ਦਿੱਤੇ, ਫਿਰ ਦੋ ਤਿੰਨ ਵਾਰੀ ਫੋਨ ਵੀ ਕੀਤਾ, ਪਰ ਉਹਨਾਂ ਨੇ ਲਾਈ ਨਹੀਂ ਖਬਰ।
ਅੱਛਾ।
ਹਾਂਜੀ
ਅੱਜ ਆਪਾਂ ਤਾਂ ਬੜਾ ਤੁਹਾਡੇ ਕੋਲ ਧੰਨਵਾਦ ਤੁਹਾਡਾ, ਤੁਸੀਂ ਸਮਾਂ ਦਿੱਤਾ, ਕਿਉਂਕਿ ਹੁਣ ਤੁਹਾਡਾ ਸਮਾਂ ਉਹ ਇੰਟਰਨੈਸ਼ਨਲ ਹੋ ਗਿਆ ਹਨਾ।
ਹਾਂ ਹਾਂਜੀ ਹਾਂਜੀ ਹਾਂਜੀ।
ਆਪਾਂ ਤਾਂ ਤੁਹਾਡਾ ਧੰਨਵਾਦ ਕਰਦੇ ਤੁਸੀਂ ਸਮਾਂ ਦਿੱਤਾ।
ਨਹੀਂ, ਅਸੀਂ ਵੀ ਬਹੁਤ ਤੁਹਾਡਾ ਬਹੁਤ ਧੰਨਵਾਦ ਕਰਦੇ ਅਸੀਂ ਵੀ ਤੁਹਾਡਾ ਬਹੁਤ ਜ਼ਿਆਦਾ ਦਿਲੋਂ ਧੰਨਵਾਦ ਕਰਦੇ ਹਾਂ, ਟਾਈਮ ਕੱਢਿਆ ਐਡੀ ਦੂਰੋਂ ਆਏ।
ਨਹੀਂ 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 ਹਾਂ ਠੀਕ ਹੈ। ਹੋਰ ਸੁਪਨੇ ਕੀ ਨੇ ਜੀ ਪੁੱਤ ਨੂੰ ਲੈ ਕੇ, ਜਾਂ ਗੁਰਜੋਤ ਹੁਣ ਕਹਿੰਦਾ ਵੀ ਛੱਡ ਦਿਓ ਜੀ ਕੰਮ ਹੁਣ?
ਹਾਂਜੀ ਹਾਂਜੀ
ਕੀ ਕਹਿੰਦਾ?
ਹਾਂਜੀ, ਬਸ ਹੁਣ ਰੋਜ਼ ਕਹਿੰਦਾ ਵੀ ਵੀ ਤੂੰ ਐਸ਼ ਕਰ, ਤੂੰ ਗੱਡੀ ਲੈ ਲਾ, ਉਹ ਲੈ ਲਾ, ਹੈਂ।
ਹਾਂ ਹਾਂ ਹਾਂ।
ਮੈਂ ਕੋਈ ਗੱਲ ਨਹੀਂ, ਤੂੰ ਕਾਮਯਾਬ ਹੋ ਅਤੇ ਗੱਡੀਆਂ ਵੀ ਆ ਜਾਣਗੀਆਂ, ਸਭ ਕੁਛ ਆ ਜਾਊਗਾ।
ਅੱਛਾ, ਮਾਂ ਦੀਆਂ ਬਹੁਤ ਆਂਟੀ ਰੀਝਾਂ ਆਸਾਂ ਹੁੰਦੀਆਂ ਪੁੱਤ ਨੂੰ ਲੈ ਕੇ, ਹੁਣ ਹੁਣ ਰੀਝਾਂ ਜਿਹੜੀਆਂ ਕਈ ਵਾਰ ਦੱਬੀਆਂ ਹੁੰਦੀਆਂ ਬੰਦਾ ਹਾਲਾਤਾਂ ਹਿਸਾਬ ਨਾਲ, ਹੁਣ ਉਹ ਰੀਝਾਂ ਫੁੱਟ ਰਹੀਆਂ ਅੰਦਰੋਂ। ਕੀ ਕੀ ਰੀਝ ਹੈਗੀ ਗੁਰਜੋਤ ਨੂੰ ਲੈ ਕੇ?
ਹਾਂਜੀ ਹਾਂਜੀ, ਇਹ ਤਾਂ ਹੈ। ਗੁਰਜੋਤ ਨੂੰ ਲੈ ਕੇ ਇਹ ਹੀ ਆ ਵੀ ਜਦੋਂ ਬ- ਵੱਧ ਤੋਂ ਵੱਧ ਦੂਰ ਦੂਰ ਖੇਲਣ ਜਾਵੇ ਤੇ ਅਸੀਂ ਵੀ ਕਹੀਏ ਵੀ ਹਾਂ ਸਾਡਾ ਮੁੰਡਾ ਹੈ, ਪਰ ਉਹਨੇ ਬਹੁਤ ਸਾਡਾ ਉਹਦੇ ਕਰਕੇ ਸਾਨੂੰ ਬਹੁਤ ਮਾਣ ਮਿਲਿਆ ਆ। ਐਵੇਂ ਕਹੀਏ ਫਿਰ ਵੀ ਇੱਥੇ ਤੱਕ ਵੀ ਪਹੁੰਚੇ, ਉਦੋਂ ਵੀ ਗਾਂਹ ਜਾਵੇ, ਬਹੁਤ ਵੱਡੇ ਵੱਡੇ ਸੁਪਨੇ ਆ ਵੀ ਚਲੋ ਮਹਾਰਾਜ ਇਹਨੂੰ ਗਾਂਹ ਤੋਂ ਗਾਂਹ ਤਰੱਕੀਆਂ ਬਖਸ਼ੇ।
ਅੱਛਾ, ਉਸ ਦਿਨ ਮੈਚ ਤੋਂ ਪਹਿਲਾਂ ਫੋਨ ਤੇ ਗੱਲ ਹੋਈ ਜਾਂ ਬਾਅਦ ਚ ਗੱਲ ਹੋਈ?
ਹਾਂਜੀ।
ਮੈਚ ਤੋਂ ਬਾਅਦ ਕੀ ਕੀ ਗੱਲ ਹੋਈ ਉਸ ਦਿਨ, ਕੀ ਕਿਹਾ?
ਹਾਂਜੀ, ਪਹਿਲਾਂ ਪਹਿਲਾਂ ਵੀ ਗੱਲ ਹੋਈ ਆ, ਬਾਅਦ 'ਚ ਵੀ ਹੋਈ ਆ। ਪਹਿਲਾਂ ਤਾਂ ਜਦੋਂ ਉਹਨੇ ਜਾਣਾ ਉਹਨੇ ਜ਼ਰੂਰ ਫੋਨ ਕਰਨਾ ਆ, ਤੇ ਉਹਨੇ ਉਦੋਂ ਵੀ ਫੋਨ ਕਰਨਾ ਆ ਵੀ ਮੈਂ ਹੁਣ ਗਰਾਊਂਡੇ ਚੱਲਿਆ ਆ।
ਹਾਂ।
ਤੇ ਉਦੋਂ ਮੈਂ ਕਿਹਾ ਕੋਈ ਨਹੀਂ ਮਹਾਰਾਜ ਕਰੂਗਾ, ਤੂੰ ਬਸ ਮਹਾਰਾਜ ਦਾ ਨਾਂ ਲੈ ਕੇ ਗਰਾਊਂਡ 'ਚ ਵੜ ਜੀ, ਆਪੇ ਤੈਨੂੰ ਮਹਾਰਾਜ ਇੱਥੇ ਤੱਕ ਪਹੁੰਚਾਇਆ ਗਾਂਹ ਵੀ ਲਿਜਾਊਗਾ। ਬਹੁਤ ਜਿੱਦਾਂ ਚਾਅ ਖੁਸ਼ ਖੁਸ਼ੀ ਸਾਨੂੰ ਬਹੁਤ ਜ਼ਿਆਦਾ ਹੁੰਦੀ ਹੈ ਜਦੋਂ ਚਲੋ ਮਹਾਰਾਜ ਨੇ ਸਾਨੂੰ ਇੱਥੇ ਤੱਕ ਕੀਤਾ ਆ, ਸਾਡੇ ਪੁੱਤ ਨੂੰ ਇੱਥੇ ਤੱਕ ਪਹੁੰਚਾਇਆ ਆ।
ਹੂੰ
ਬਾਕੀ ਚਲੋ ਕਰਨ ਵਾਲਾ ਤਾਂ ਉਹ ਵਾਹਿਗੁਰੂ ਆ, ਅਸੀਂ ਤਾਂ ਕੁਛ ਨਹੀਂ ਕਰਨ ਵਾਲੇ, ਪਰ ਇਹ ਮੇਰੇ ਪੁੱਤ ਦੀ ਮਿਹਨਤ ਆ ਜਿਹੜੀ ਇੱਥੇ ਤੱਕ ਚਲੋ ਪਹੁੰਚਾ ਆ, ਹੈ ਨਾ।
ਹਾਂ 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 ਹਾਂ, ਦੇਖੋ ਇਹ ਹਾਲਾਤ ਬਦਲਦੇ ਨੇ, ਇਨਸਾਨ ਜ਼ਿੰਦਗੀ ਦੇ ਵਿੱਚ ਸੰਘਰਸ਼ ਕਰਦਾ ਤੇ ਉਸ ਸੰਘਰਸ਼ ਨੂੰ, <coughs> ਮਾਫ ਕਰਨਾ, ਜਦੋਂ ਬੂਰ ਪੈਂਦਾ ਉਹੀ ਤਸਵੀਰਾਂ ਬਣਦੀਆਂ ਨੇ।
ਹਾਂਜੀ ਹਾਂਜੀ ਹਾਂਜੀ
ਫਿਰ ਕਿਵੇਂ ਇੱਕ ਛੋਟੇ ਜਿਹੇ ਘਰ ਚੋਂ ਉੱਠ ਕੇ ਅੱਜ ਗੁਰਜੋਤ ਇੰਡੀਅਨ ਹਾਕੀ ਟੀਮ ਦੇ ਵਿੱਚ ਪਹੁੰਚਿਆ ਔਰ ਉੱਥੋਂ ਹੋਰ ਤਰੱਕੀਆਂ ਕਰੇਗਾ, ਕਿਉਂਕਿ ਮਾਂ ਦੀਆਂ ਅਰਦਾਸਾਂ ਤੇ ਬਾਪ ਦੀ ਮਿਹਨਤ ਹਮੇਸ਼ਾ ਗੁਰਜੋਤ ਦੇ ਨਾਲ ਹੈ। ਪਿੰਡ ਵਾਲਿਆਂ ਦਾ ਪਿਆਰ, ਸਤਿਕਾਰ, ਆਸ਼ੀਰਵਾਦ ਸਾਰਿਆਂ ਦਾ ਨਾਲ ਹੈ। ਅੱਜ ਸਾਰਾ ਪਿੰਡ ਦੁਆਵਾਂ ਕਰ ਰਿਹਾ ਕਿ ਗੁਰਜੋਤ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੱਡੇ ਟੂਰਨਾਮੈਂਟ ਖੇਡੇ, ਓਲੰਪਿਕ ਦੇ ਵਿੱਚ ਖੇਡੇ। ਤਾਂ ਇਹ ਸਾਰੇ ਸੁਪਨੇ ਨੇ। ਅੱਛਾ, ਆਖਰੀ ਸਵਾਲ ਹੈ, ਪਾਸਪੋਰਟ ਹੈਗਾ ਬਣਵਾਇਆ ਜੀ ਤੁਸੀਂ ਦੋਨਾਂ ਨੇ?
ਹਾਂਜੀ ਹਾਂਜੀ ਹੈ।
ਤੇ ਹੁਣ ਫਿਰ ਮੈਨੂੰ ਲੱਗਦਾ ਇੰਟਰਨੈਸ਼ਨਲ ਮੈਚ ਵੀ ਕਦੇ ਨਾ ਕਦੇ ਦੇਖਣ ਦਾ ਮੌਕਾ ਮਿਲ ਜਾਣਾ।
ਹਾਂਜੀ ਹਾਂਜੀ, ਜੇ ਕਿਤੇ ਮੌਕਾ ਤੇ ਮਿਲੇ ਜ਼ਰੂਰ ਜਾਵਾਂਗੇ, ਜਦੋਂ ਜਦੋਂ ਵੀ ਕਿਤੇ ਮੌਕਾ ਮਿਲਿਆ ਜ਼ਰੂਰ ਜਾਵਾਂਗੇ ਦੇਖਣ।
ਹੈਗੀ ਇੱਛਾ ਜੀ?
ਹਾਂਜੀ ਹਾਂਜੀ, ਇਹ ਤਾਂ ਹੈ।
ਅੰਕਲ, ਦਿਲ ਕਰਦਾ ਵੀ ਹੁਣ ਗਰਾਊਂਡ ਤੇ ਉੱਥੇ ਬਹਿ ਕੇ ਸਟੇਡੀਅਮ 'ਤੇ ਦੇਖੀਏ ਮੈਚ?
ਹਾਂਜੀ
ਹਾਂਜੀ ਹਾਂਜੀ ਹਾਂਜੀ ਹਾਂਜੀ, ਬਹੁਤ ਦਿਲ ਕਰਦਾ,
ਹਾਂ
ਹਾਂਜੀ,
ਜਦੋਂ ਕਿਤੇ ਮੌਕਾ ਮਿਲਿਆ
ਹਾਂ
ਕੋਈ ਨਹੀਂ, ਜ਼ਰੂਰ ਜਾਵਾਂਗੇ, ਚਲੋ
ਜ਼ਰੂਰ ਜਾਵਾਂਗੇ।
ਹਾਂ,
ਮਹਾਰਾਜ ਕਰੇ।
ਹਾਂਜੀ
ਹਾਂਜੀ
ਠੀਕ ਹੈ ਜੀ, ਠੀਕ ਹੈ। ਗੱਲਬਾਤ ਕਰਨ ਲਈ ਧੰਨਵਾਦ ਔਰ ਪ੍ਰਮਾਤਮਾ ਕਰੇ ਤੁਹਾਡੀ ਇਹ ਵੀ ਆਸ ਬਹੁਤ ਜਲਦੀ ਪੂਰੀ ਹੋਵੇ, ਗੁਰਜੋਤ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ।
ਅਤੇ
ਤੁਸੀਂ ਕੁਝ ਕਹਿਣਾ ਚਾਹ ਰਹੇ?
ਹਾਂਜੀ ਹਾਂਜੀ ਹਾਂਜੀ, ਪਿੰਡ ਦਾ ਨਾਂ ਰੋਸ਼ਨ ਕਰੇ,
ਹਾਂ
ਤੇ ਹਾਂਜੀ
ਦੇਸ਼ ਦਾ ਨਾਂ ਰੋਸ਼ਨ ਕਰੇ ਅਤੇ ਬਹੁਤ ਬਹੁਤ ਤਰੱਕੀਆਂ ਬਖਸ਼ੇ
ਹਾਂ ਹਾਂ,
ਹਾਂਜੀ, ਇਹੀ ਆ ਹੁਣ ਵੀ ਗਾਂਹ ਵਧੇ, ਓਲੰਪਿਕ ਤੱਕ ਜਾਵੇ, ਖੇਲੇ, ਆਪਣਾ ਵਧੀਆ ਕਰੇ, ਸਭ ਕੁਛ ਵਧੀਆ ਹੋਵੇ।
ਅਤੇ।
ਬਾਕੀ ਮਹਾਰਾਜ ਇਹਨੂੰ ਤੰਦਰੁਸਤੀਆਂ ਬਖਸ਼ੇ ਅਤੇ ਇੱਦਾਂ ਤਾਂ ਹੈ। ਬਾਕੀ ਹੋਰ ਤੁਹਾਡਾ ਬਹੁਤ ਬਹੁਤ thank you ਜੀ, ਬਹੁਤ ਬਹੁਤ ਤੁਹਾਡਾ ਵੀ ਤੁਸੀਂ ਇੱਥੇ ਤੱਕ ਚਲੋ ਤਾਂ।
ਬਿਲਕੁਲ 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 ਜੀ। ਬੜਾ ਧੰਨਵਾਦ ਆਂਟੀ ਤੁਹਾਡਾ, ਤੁਹਾਡੇ ਸਾਰੇ ਪਰਿਵਾਰ ਦਾ, ਗੁਰਜੋਤ ਬਾਈ ਦਾ, ਜਿਨ੍ਹਾਂ ਨੇ ਇਹ ਮੌਕਾ ਬਣਾਇਆ, ਸਾਨੂੰ ਮੌਕਾ ਦਿੱਤਾ ਪਰਿਵਾਰ ਨੂੰ ਆਪਣੇ ਨੂੰ ਮਿਲਣ ਦਾ।
ਹਾਂਜੀ।
ਇੱਕ ਵਾਰੀ ਮੈਸੇਜ ਦੇ ਉੱਤੇ ਕੀਤਾ ਤਾਂ ਬਾਈ ਨੇ ਉਸੇ ਵੇਲੇ ਤੁਰੰਤ ਰਿਪਲਾਈ ਕੀਤਾ, ਨਹੀਂ ਤੇ ਬੰਦਾ ਮਾਣ ਛੋੜ ਥੋੜ੍ਹਾ ਜਿਹਾ ਮਹਿਸੂਸ ਕਰਨ ਲੱਗ ਜਾਂਦਾ, ਪਰ ਬਾਈ ਨੇ ਉਸੇ ਵੇਲੇ ਰਿਪਲਾਈ ਕੀਤਾ ਤੇ ਫਿਰ ਪਰਿਵਾਰ ਦੇ ਨਾਲ ਰਾਬਤਾ ਕਰਵਾਇਆ। ਤੇ ਅੱਜ ਬਾਈ ਦਾ ਇੰਟਰਵਿਊ ਕਈ ਦਿਨਾਂ ਤੋਂ ਮੈਨੂੰ ਲੱਗਦਾ ਇਹ ਪੈਂਡਿੰਗ ਚੱਲ ਰਿਹਾ ਸੀਗਾ, ਪਰ ਹੁਣ ਮੌਕਾ ਪਰਮਾਤਮਾ ਨੇ ਬਣਾਇਆ ਤੇ ਅੱਜ ਪਰਿਵਾਰ ਦਿਖਾਇਆ ਤੁਹਾਨੂੰ ਗੁਰਜੋਤ ਬਾਈ ਦਾ। ਇਹ ਕਹਾਣੀ ਦਿਖਾਉਣ ਦਾ ਮਕਸਦ ਇੱਕੋ ਹੀ ਹੈ ਕਿ ਹਾਲਾਤ ਜਿੱਦਾਂ ਦੇ ਮਰਜ਼ੀ ਹੋਣ, ਤੁਹਾਡੇ ਆਰਥਿਕ ਪੱਖੋਂ ਜਿਵੇਂ ਮਰਜ਼ੀ ਤੁਸੀਂ ਜੂਝ ਰਹੇ ਹੋਵੋ, ਪਰ ਜੇਕਰ ਤੁਹਾਡੇ ਮਨ ਦੇ ਵਿੱਚ, ਤੁਹਾਡੇ ਦਿਲ ਦੇ ਵਿੱਚ ਕੁਝ ਕਰਨ ਦਾ ਜਜ਼ਬਾ ਹੈ ਤਾਂ ਫਿਰ ਕੋਈ ਵੀ ਰੁਕਾਵਟ, ਕੋਈ ਵੀ ਔਕੜ ਤੁਹਾਡੇ ਰਾਹ ਨਹੀਂ ਰੋਕ ਸਕਦੀ। ਤੇ ਇਹੀ ਕਰਕੇ ਦਿਖਾਇਆ ਹੈ ਅੰਤਰਰਾਸ਼ਟਰੀ ਹਾਕੀ ਖਿਡਾਰੀ ਗੁਰਜੋਤ ਸਿੰਘ ਤੇ ਉਸਦੇ ਮਾਪਿਆਂ ਨੇ। ਫਿਲਹਾਲ ਤੁਸੀਂ ਬਣੇ ਰਹੋ Punjabi tv ਦੇ ਨਾਲ।